ਤੁਹਾਡੇ ਵੀ ਬੜੇ ਸਾਰੇ ਮਿੱਤਰ ਇੱਦਾਂ ਦੇ ਹੋਣਗੇ ਜਿਨ੍ਹਾਂ ਦੀ ਹਾਈਟ ਬਹੁਤ ਜ਼ਿਆਦਾ ਲੰਬੀ ਹੈ। ਮੰਨ ਲਓ ਵੀ ਜਿਵੇਂ ਤਕਰੀਬਨ ਛੇ ਫੁੱਟ ਦੋ ਇੰਚ, ਛੇ ਫੁੱਟ ਇੱਕ ਇੰਚ ਜਾਂ ਛੇ ਫੁੱਟ, ਤੇ ਕਿਤੇ ਨਾ ਕਿਤੇ ਉਹਨਾਂ ਨੂੰ ਆਪਣੀ ਲੰਬੀ ਹਾਈਟ ਦੇ ਕਾਰਨ ਕੁਝ ਦਿੱਕਤ, ਕੁਝ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ, ਚਾਹੇ ਉਹ ਵਿਆਹ ਦੇ ਰਿਲੇਟਡ ਹੋਣ, ਹੈ ਨਾ, ਲੰਬੀ ਕੁੜੀ ਨਾਲ ਦੀ ਬਰਾਬਰ ਹਾਈਟ ਦੀ ਨਹੀਂ ਮਿਲਦੀ। ਇਸੇ ਤਰ੍ਹਾਂ ਕੁਝ ਲੰਬੇ ਲੋਕਾਂ ਨੇ ਹੀ ਆਪਣਾ ਇਹ ਦਰਦ ਬਿਆਨ ਕਰਨ ਦੇ ਲਈ ਕਿ ਸਾਨੂੰ ਲੰਬੇ ਹੋਣ ਦੇ ਕਾਰਨ ਦਿਨਚਰਿਆ ਦੇ ਵਿੱਚ, ਸਾਰੇ ਦਿਨ ਦੇ ਵਿੱਚ ਕਿਹੜੀ ਕਿਹੜੀ ਪ੍ਰੋਬਲਮ ਸਾਨੂੰ ਫੇਸ ਕਰਨੀ ਪੈਂਦੀ ਹੈ ਮਿੰਟ ਮਿੰਟ 'ਤੇ। ਅਤੇ ਕਈਆਂ ਨੇ ਤਾਂ ਇਸ ਨੂੰ ਅਸਲ ਦੇ ਵਿੱਚ ਫੋਟੋਆਂ ਖਿੱਚੀਆਂ ਗਈਆਂ ਨੇ ਅਤੇ ਕਈਆਂ ਨੇ ਇਹਨਾਂ ਨੂੰ ਇੱਕ ਮਜ਼ਾਕੀਏ ਤੌਰ 'ਤੇ ਸ਼ੋਅ ਕੀਤਾ ਹੈ ਕਿ ਹਾਂ, ਸਾਨੂੰ ਇਹ ਫੇਸ ਕਰਨਾ ਪੈ ਰਿਹਾ ਵਾ, ਅਤੇ ਉਹਨਾਂ ਨੇ ਇੰਟਰਨੈਟ 'ਤੇ ਪੋਸਟ ਕੀਤੀਆਂ ਅਤੇ ਆਪਾਂ ਉਹ ਸਾਰੀਆਂ ਫੋਟੋਆਂ ਨੂੰ ਇਕੱਠਾ ਕੀਤਾ ਹੈ ਅਤੇ ਆਪਾਂ ਉਹਨਾਂ ਬਾਰੇ ਚਰਚਾ ਕਰਾਂਗੇ। ਸੋ ਆਓ, ਕੁਝ ਫੋਟੋਆਂ ਤੁਸੀਂ ਨਾਲ ਚੱਲਦੀਆਂ ਚੱਲਦੀਆਂ ਦੇਖ ਲਈਆਂ ਅਤੇ ਕੁਝ ਆਪਾਂ ਇਕੱਠੇ ਦੇਖਾਂਗੇ ਅਤੇ ਗੱਲਾਂ ਕਰਾਂਗੇ। ਆਜੋ। ਇੱਕ ਬੰਦਾ ਸਟੋਰ ਦੇ ਵਿੱਚ ਗਿਆ ਅਤੇ ਉਸਦਾ ਸਿਰ ਛੱਤ ਦੇ ਨਾਲ ਲੱਗ ਰਿਹਾ। ਵੈਸੇ ਨਾਰਮਲੀ ਤਾਂ ਇੰਨਾ ਨੀਵਾਂ ਸਟੋਰ ਹੁੰਦਾ ਨਹੀਂ, ਪਰ ਬਾਹਰਲੀ ਕੰਟਰੀਆਂ ਦੇ ਵਿੱਚ ਕੁਝ ਹੁੰਦੇ ਆ ਇੱਦਾਂ ਦੇ। ਅਤੇ ਜੇਕਰ ਬੰਦੇ ਦੀ ਹਾਈਟ ਛੇ ਤੋਂ ਫੁੱਟ ਤੋਂ ਦੋ ਛੇ ਫੁੱਟ ਦੋ ਇੰਚ ਵਗੈਰਾ ਹੋਊਗੀ ਤਾਂ ਮਾਮੂਲੀ ਗੱਲ ਹੈ, ਇੱਦਾਂ ਲੱਗੇਗਾ। ਇਹ ਬੰਦੇ ਦਾ ਪੌੜੀਆਂ ਉਤਰਨ ਲੱਗੇ ਉਹ ਸ਼ੋਅ ਕਰ ਰਿਹਾ ਕਿ ਹਰ ਰੋਜ਼ ਸ਼ਾਇਦ ਉਹਦਾ ਮੂੰਹ ਕਿਤੇ ਨਾ ਕਿਤੇ ਵੱਜਿਆ ਹੋਵੇ, ਹੈ ਨਾ, ਤਾਂ ਨੀਚੇ ਉਤਰਦੇ ਉਤਰਦੇ। ਇੱਕ ਕੁੜੀ ਇੰਟਰਵਿਊ ਲੈ ਰਹੀ ਹੈ ਇੱਕ ਲੰਬੇ ਇਨਸਾਨ ਦੀ, ਲੇਕਿਨ ਉਸ ਤੋਂ ਨੀਚੇ ਕੁਛ ਰੱਖਣਾ ਪੈ ਰਿਹਾ ਵਾ। ਅਤੇ ਕੀ ਰੱਖਿਆ ਹੋਇਆ? ਕੁਛ ਟੇਬਲ ਦੀ ਟੇਬਲ ਰੱਖਿਆ ਹੋਇਆ ਹੈ ਨਾ। ਉਹਨਾਂ ਦਾ ਟਰਾਈਪੋਡ ਸਟੈਂਡ ਵੈਸੇ ਤਾਂ ਉੱਚਾ ਹੋ ਸਕਦਾ ਸੀ, ਪਰ ਇਹਨਾਂ ਨੇ ਕਿਤੇ ਨਾ ਕਿਤੇ ਸ਼ੋਅ ਕੀਤਾ ਕਿ ਹਾਂ ਵੀ ਇੱਦਾਂ ਬੰਦੇ <laughs> ਝੁੱਕ ਕੇ ਕਿਵੇਂ ਖੜ੍ਹੇ ਨੇ, ਕਿ ਹਾਂ ਵੀ ਮੇਰੀ ਹਾਈਟ ਨੀਚੀ ਨੀਵੀਂ ਲੱਗੇ। ਬੰਦਾ ਸਟੇਅਰ ਉਤਰਦਾ ਉਹੀ ਉਹਦਾ ਮੂੰਹ ਵੱਜ ਰਿਹਾ ਕਿ ਮੇਰੀ ਦਿੱਕਤ ਦਿਖਾ ਰਿਹਾ ਆਪਦੀ ਵੀ ਮੈਨੂੰ ਆਹ ਪ੍ਰੋਬਲਮ। ਇੱਕ ਮਦਰ ਆਪਣੇ ਬੇਟੇ ਨੂੰ ਹਾਈਟ ਹੱਗ ਕਰਨ ਦੇ ਲਈ ਉਹਨੂੰ ਟੇਬਲ 'ਤੇ ਚੜ੍ਹਨਾ ਪੈ ਰਿਹਾ ਤਾਂ ਕਿ ਉਹ ਬਰਾਬਰ ਦੀ ਹੋਵੇ। ਗ੍ਰੇਟ ਖਲੀ। ਅਗੇਨ ਉਹੀ ਸੱਤ, ਇਹ ਇਹ ਨਾਰਮਲ ਗੇਟ ਹੁੰਦੇ ਆ, ਇਹ ਛੇ ਕੁ ਫੁੱਟ ਵਾਲਾ ਗੇਟ ਰੱਖਿਆ ਹੋਣਾ ਇਹਨਾਂ ਨੇ, ਇੱਥੇ ਬੰਦੇ ਦਾ ਸਿਰ ਵੱਜ ਰਿਹਾ, ਉਹ ਤਕਰੀਬਨ ਛੇ ਫੁੱਟ ਦੋ ਤਿੰਨ ਇੰਚ ਦਾ ਹੋਊਗਾ। ਟ੍ਰੈਡਮਿਲ ਨਾਰਮਲੀ ਇੱਦਾਂ ਨਹੀਂ ਆਉਂਦਾ, ਇਹ ਬੰਦੇ ਨੇ ਜਾਣ ਕੇ ਫੋਟੋ ਖਿਚਾਈ ਹੋਣੀ ਆ ਪੱਕਾ, ਪਰ ਸ਼ੋਅ ਕਰ ਰਿਹਾ ਕਿ ਹਾਂ ਵੀ ਆਹ ਦਿੱਕਤ ਹੋ ਸਕਦੀ ਹੈ, ਵੀ ਉਹ ਵੀ ਉਹਨੂੰ ਦਿਖ ਵੀ ਨਹੀਂ ਰਿਹਾ ਕਿ ਹਾਂ ਕਿੱਧਰ ਨੂੰ ਦੇਖਾਂ ਮੈਂ। ਇੱਕ ਮਾਂ ਨੇ ਆਪਣੇ ਬੇਟੇ ਨੂੰ ਨੀਚੇ ਤਾਂ ਹੱਗ ਕਰ ਲਿਆ, ਪਰ ਉੱਪਰੋਂ ਉਹ ਕਿਹਨੂੰ ਕਰੇ, ਉਹਦਾ ਤਾਂ ਹੱਥ। ਇੱਕ ਡਾਕਟਰ ਸਰਜਰੀ ਨੂੰ ਦੇਖਣਾ ਚਾਹੁੰਦਾ ਵਾ, ਇੱਕ ਰਿਜ਼ਲਟ ਦੇਖਣਾ ਚਾਹੁੰਦਾ, ਪਰ ਚੇਅਰ ਬਾਹਲੀ ਛੋਟੀ ਹੋਣ ਦੇ ਬਜਾਏ ਉਹਨੂੰ ਲੱਤਾਂ ਫੋਲਡ ਕਰਕੇ ਇੱਕ ਤਰੀਕੇ ਨਾਲ ਨੀਚੇ ਬੈਠਾ, ਚੇਅਰ 'ਤੇ ਬੈਠਾ, ਇੱਕੋ ਹੀ ਗੱਲ ਹੈ। Passport pictures, taking passport pictures, ਹੈ ਨਾ, ਕਿ ਫੋਟੋ ਪਾਸਪੋਰਟ ਸਾਈਜ਼ ਫੋਟੋ ਖਿਚਾਉਣ ਲਈ ਉਹਨੂੰ ਥੱਲਿਓਂ ਪੂਰਾ ਐਨ ਲੱਤਾਂ ਖੋਲ੍ਹ ਕੇ ਖੜ੍ਹਨਾ ਪੈ ਰਿਹਾ ਤਾਂ ਕਿ ਉਹਦਾ ਵਾਈਟ ਬੈਕਗਰਾਊਂਡ ਆਵੇ। ਇਹ ਤਾਂ ਸੀਟ ਪਿੱਛੇ ਹੋ ਸਕਦੀ ਸੀ ਵੈਸੇ, ਪਰ don't know ਕਿੰਨਾ ਸੌਖਾ ਨਹੀਂ, ਸੱਤ ਫੁੱਟ ਦਾ ਹੀ ਹੋਵੇ ਬੰਦਾ, ਹੈ ਨਾ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਤਾਂ ਤੁਹਾਨੂੰ ਵੀ ਜੇਕਰ ਲੱਗਦਾ ਕਿ ਤੁਹਾਨੂੰ ਇੱਦਾਂ ਦੀ ਪ੍ਰੋਬਲਮਸ ਕੁਝ ਫੇਸ ਕਰਨੀ ਪੈਣੀ ਹੈ, ਚਾਹੇ ਛੋਟੀ ਚਾਹੇ ਵੱਡੀ, ਹੈ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਇੱਦਾਂ ਹੀ ਜੇਕਰ ਤੁਹਾਡਾ ਕੋਈ ਕਰੀਬੀ ਦੋਸਤ ਆ ਜਿਨ੍ਹਾਂ ਨੂੰ ਇਹ ਪ੍ਰੋਬਲਮ ਆ ਰਹੀ ਹੈ, ਵਿਆਹ 'ਚ ਦਿੱਕਤ ਆ ਰਹੀ ਹੈ, ਹੁਣ ਮੇਰੇ ਵੀ ਕਈ ਕਰੀਬੀ ਨੇ, ਉਹਨਾਂ ਨੂੰ ਵਿਆਹ 'ਚ ਦਿੱਕਤ ਆ ਰਹੀ ਹੈ, ਉਹ ਵੀਡੀਓ ਦੇਖਣਗੇ ਤਾਂ ਜ਼ਰੂਰ ਕਮੈਂਟ ਕਰਨਗੇ, ਪਰ ਤੁਸੀਂ ਕਰਿਓ ਨਾ, ਪਤਾ ਲੱਗ ਜਾਊ। ਬਾਕੀ ਅੱਜ ਲਈ ਇੰਨਾ ਹੀ, ਧੰਨਵਾਦ।